ਹਾਂਜੀ, ਗੁੱਡ ਮਾਰਨਿੰਗ ਜੀ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਆ, ਤਕਰੀਬਨ ਪੰਜ ਵੱਜ ਕੇ ਚਾਲੀ ਮਿੰਟ ਹੋਏ ਨੇ। ਘਰ ਵਿੱਚ ਮੱਝਾਂ ਦਾ ਧਾਰਾਂ ਡੋਕਾ ਚੋ ਕੇ, ਮੱਝਾਂ ਬਾਹਰ ਬੰਨ੍ਹ ਕੇ, ਮੱਝਾਂ ਤਲਾਈ ਚ ਵਾੜ ਕੇ ਤੇ ਗਾਈਂ ਬਾਹਰ ਬੰਨ੍ਹ ਕੇ ਫੇਰ ਆਇਆ। ਕੱਖ ਕੰਡਾ ਬਾਹਰਲੀਆਂ ਨਿਬੇੜਿਆ ਆ ਤੇ ਹੁਣ ਆਇਆ ਖੇਤ। ਖੇਤ ਤੁਸੀਂ ਦੇਖ ਰਹੇ ਰਹੇ ਹੋਵੋਗੇ, ਟਾਵਰ ਵਾਲਾ ਖੇਤ ਆਪਣਾ, ਤੇ ਸਾਰੇ ਚ ਮੱਕੀ ਹੋ ਗਈ ਹੈ, ਹਰੀ ਹੋ ਚੁੱਕੀ ਹੈ। ਆਓ ਮੱਕੀ ਵੱਲ ਚੱਲਦੇ, ਨਾਲੇ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ। ਤੇ ਇੱਕ ਤਾਂ ਜਿੰਨੇ ਵੀ ਮੇਰੇ ਵੀਰ ਵੀਡੀਓ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕੁਛ ਦਿਨਾਂ ਦਿਨਾਂ ਤੋਂ ਮੈਂ ਗੈਰ ਹਾਜ਼ਰ ਵਾਂਗੂ ਹੀ ਸੀਗਾ, ਵੀਡੀਓ ਸਮਾਰ ਕੇ ਨਹੀਂ ਆ ਸਕਿਆ। ਕਾਰਨ ਕੀ ਆ ਬਾਈ, ਖੇਤੀ ਦਾ ਕੰਮ ਬਹੁਤ ਜ਼ਿਆਦਾ ਰੁਲਿਆ ਪਿਆ ਤੀ, ਇੱਕ ਕਬੀਲਦਾਰੀ ਦਾ ਕੰਮ ਬਹੁਤ ਜ਼ਿਆਦਾ ਸੀ, ਤੇ ਹੌਲੀ ਹੌਲੀ ਸੈਟਿੰਗ ਹੁੰਦੀ ਹੈ। ਤੁਹਾਨੂੰ ਪਤਾ ਜ਼ਿਮੀਂਦਾਰਾਂ ਦੀ ਤੁਹਾਨੂੰ ਬਾਈ ਇਹ ਛੇ ਮਹੀਨੇ ਤੇ ਫਿਰ ਲੰਘ ਜਾਂਦੀ ਗੱਲ। ਚਲੋ ਜਿਹੋ ਜਿਹਾ ਬਣਿਆ ਠੀਕ ਹੋ ਗਿਆ ਨਾ। ਤੇ ਬਾਈ ਬਣੇ ਰਹੋ ਬਲੌਗ ਨਾਲ। ਜਿੰਨੇ ਵੀ ਵੀਰ ਮੇਰੇ ਭਾਈ ਨੇ, ਮੈਂ ਕਿਤੇ ਕਾਪੀ ਚੱਕ ਕੇ ਲਿਖ ਕੇ ਨਾ ਬੋਲੂੰ ਸਾਰਿਆਂ ਦੇ, ਐਂ ਅੱਧਿਆਂ ਨੇ ਯਾਦ ਰਹੇ ਨੇ, ਅੱਧਿਆਂ ਨੇ ਬੋਲਿਆ, ਫਿਰ ਦੂਜੇ ਗੁੱਸੇ ਹੋ ਜਾਂਦੇ ਨੇ। ਆਪੋ ਆਪਣੇ ਦੋਸਤਾਂ ਤੋਂ, ਰਿਸ਼ਤੇਦਾਰਾਂ ਤੋਂ ਪੰਜ ਪੰਜ ਛੇ ਛੇ ਤੋਂ ਸਾਡਾ ਚੈਨਲ ਸਬਸਕ੍ਰਾਈਬ ਕਰਾਓ। ਪਹਿਲਾਂ ਤਾਂ ਬੰਤੇ ਨੇ ਧੁਰ ਥਾਈਂ ਇਸ ਤਰ੍ਹਾਂ ਆ ਇਸ ਤਰ੍ਹਾਂ ਸਾਰੇ ਚੌਲੇ ਲਾਤੇ, ਚੌਲੇ ਹੀ ਚੌਲੇ ਲੱਗਿਆ ਕਰਨਗੇ, ਬੋਰੀ ਦੀ ਬੋਰੀ ਭਰਿਆ ਕਰੂਗੀ। ਤੇ ਇਸ ਤਰ੍ਹਾਂ ਭਰਿੰਡੀਆਂ ਲਾਤੀਆਂ ਧੁਰ ਥਾਈਂ ਜੀ। ਗਿੱਲਾ ਵਾਹਣ ਪਿਆ, ਪਰਮਾਤਮਾ ਦਾ ਮੀਂਹ ਵੱਡਾ ਹੁੰਦਾ ਭਾਈ, ਮੋਟਰ ਨਾਲ ਤੀਜੇ ਦਿਨ ਪਾਣੀ ਭਾਲ ਜਾਂਦੀ ਹੈ ਮੱਕੀ। ਦੇਖੋ ਮੱਕੀ ਕਿੰਨੀ ਸੋਹਣੀ ਹੈ ਜੀ, ਤੇ ਕੋਈ ਪਾਣੀ ਨਹੀਂ ਮੱਕੀ ਨਹੀਂ ਭਾਲ ਭਾਲਦੀ ਨੂੰ ਹਫਤਾ, ਇੰਨੀ ਗਿੱਲ ਭਰ ਗਈ ਤੇ ਹਫਤਾ ਲੋੜ ਨਹੀਂ ਪਾਣੀ ਦੀ। ਕਰੋੜਾਂ ਮਣ ਪਾਣੀ ਬਚਾਇਆ ਮਹਾਰਾਜ ਨੇ। ਤੇ ਪੱਤੀ ਆਪਣੇ ਮੱਕੀ ਆਪਣੀ ਚਾਰ ਚਾਰ ਪੱਤਿਆਂ ਦੀ ਹੋ ਗਈ ਹੈ, ਮੱਕੀ ਆਪਣੀ ਚਾਰ ਚਾਰ ਪੱਤਿਆਂ ਦੀ ਹੋ ਗਈ ਹੈ। ਤੇ ਅੱਗੇ ਜਾ ਕੇ ਦਿਖਾਉਣਾ ਤੁਹਾਨੂੰ। ਜਿਵੇਂ ਆਹ ਬੈੱਡ ਨੇ, ਇਹ ਬੈੱਡਾਂ 'ਤੇ ਉਹਦੇ ਸੇਮ ਨਹੀਂ ਚੜ੍ਹੀ ਸੀ, ਤੇ ਹੁਣ ਮੀਂਹ ਨਾਲ ਸੇਮ ਚੜ੍ਹੀ ਹੈ, ਸਾਰੀ ਮੱਕੀ ਹੁਣ ਮੀਂਹ ਹਰੀ ਹੋ ਜੂਗੀ। ਜੇ ਕੋਈ ਮਸ਼ੀਨ ਤੋਂ ਵੀ ਨਾ ਡਿੱਗਿਆ, ਨੁਕਸ ਹੋਇਆ ਤਾਂ ਕੀ ਕਹਿਣਾ, ਨਹੀਂ ਇੱਕ ਦੋ ਦਿਨਾਂ 'ਚ ਮੱਕੀ ਹਰੀ ਹੋ ਜੂਗੀ। ਇੱਕ ਦੋ ਬੈੱਡ ਹੈਗੇ ਨੇ ਇੱਧਰ। ਤੇ ਆਪਣੀ ਮੱਕੀ ਦੀ ਟੌਰ ਦੇਖੋ ਜੀ। ਸਾਰੀ ਮੱਕੀ ਪੂਰੀ ਵਧੀਆ ਹੋਈ ਹੈ। ਹੁਣ ਚੱਲਦੇ ਹਾਂ ਦੂਸਰੇ ਖੇਤ।
ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਦੱਸਿਆ ਤੀ ਕੱਲ੍ਹ ਨੂੰ ਪਕਾਵਾਂਗੇ ਆਪਾਂ ਪਰੌਂਠੇ। ਅੱਜ ਕਿਉਂ ਐਤਵਾਰ ਆ, ਐਤਵਾਰ ਨੂੰ ਬੱਚੇ ਕੁਛ ਨਾ ਕੁਛ ਭਾਲਦੇ ਨੇ ਖਾਣ ਨੂੰ, ਤੇ ਫਿਰ ਮੈਂ ਕਿਹਾ ਆਪਾਂ ਸਾਰੇ ਹੀ ਪਕਾ ਲੈਣੇ ਆ। ਇੱਕ ਆਪਣੇ ਕੰਮ ਲੱਗਿਆ ਹੋਇਆ ਵਿਚਾਰਾ, ਉਹ ਵੀ ਖਾ ਲੂ ਹਨਾ, ਸਿਆਣਾ ਜਿਹਾ ਬੰਦਾ। ਤੇ ਆਪਾਂ ਚੋਖਾ ਆਟਾ ਗੁੰਨਿਆ, ਚੋਖੇ ਆਲੂ ਵਾਲੇ ਦੇ ਢੇਰ ਸਾਰਾ ਪਰੌਂਠਿਆਂ ਦਾ ਪੱਕ ਚੁੱਕਿਆ। ਹੋਰ ਜਿੰਨਾ ਆਟਾ ਸਾਰੇ ਦੇ ਪਰੌਂਠੇ ਬਣਾਵਾਂਗੇ। ਇੱਧਰ ਆਲੂ ਨੇ ਬਾਲੇ ਹੋਏ ਪਰਾਤ 'ਚ ਪਾ ਦਿੱਤੇ ਆ।
ਤੇ ਦਹੀਂ ਨਾਲ ਖਾ ਲਾਂਗੇ। ਚਲੋ ਠੰਡੀ, ਅੱਜ ਤਾਂ ਕੋਈ ਗਰਮੀ ਨਹੀਂ, ਵਧੀਆ ਲੱਗਣਗੇ ਪਰੌਂਠੇ। ਸੋਹਣੀਆਂ ਜਿਹੀਆਂ ਗੱਲਾਂ ਬਾਤਾਂ ਨੇ, ਖਾਣ ਪੀਣ ਲਈ ਤਾਂ ਬੰਦੇ ਨੂੰ ਬਣਾਈਆਂ ਹਨਾ, ਖਾਣ ਪੀਣ ਤਾਂ ਬਣਾਈਆਂ, ਢਿੱਡ ਦਾ ਮਾਰਾ ਫਿਰਦਾ ਹਰ ਕੋਈ ਵੀ ਰੱਬ ਨੇ ਆਪਣੇ ਢਿੱਡ ਲਾਇਆ ਖਾਣ ਨੂੰ, ਤਾਂਹੀਓ ਆਪਾਂ ਕੰਮ ਕਰਦੇ ਦਿਨ ਰਾਤ। ਤੇ ਚੰਗਾ ਢਿੱਡ ਭਰਾਂਗੇ, ਚੰਗਾ ਕੰਮ ਕਰਾਂਗੇ। ਤੇ ਇਹ ਗੱਲ ਆ। ਹੁਣ ਨੀਤੂ ਖਾਊਗੀ ਸਭ ਤੋਂ ਪਹਿਲਾਂ ਪਰੌਂਠਾ। ਦਹੀਂ ਪਾਉਣ ਗਈ ਆ ਮੇਰੀ ਪਰਨੀਤ ਕੌਰ, ਤੇ ਚੱਕੂਗੀ ਦੋ ਪਰੌਂਠੇ ਆ ਗਏ। ਚਲੋ ਪੁੱਤ ਤੂੰ ਖਾ ਲੈ, ਫਿਰ ਬਾਬੇ ਨੂੰ ਖਵਾ ਦੀ ਉਹਨੂੰ। ਇਹ ਇਹ ਨਹੀਂ ਹੈਗਾ ਤੇਰਾ ਕਿ ਇਹ ਹੈ? ਪਤਾ ਨਹੀਂ, ਤੂੰ ਦੇਖ ਲੈ, ਤੈਨੂੰ ਸਿਆਣੀ ਹੈ ਇਹੀ ਨਹੀਂ। ਹਾਂ, ਇਹੀ ਹੈ, ਇਹੀ ਹੈ। ਇਹਨੇ ਦੂਜੇ ਘਿਓ ਦੇ ਲਾਹੇ ਨੇ ਜਿਹੜਾ ਇਹ ਖਾਂਦੀ ਹੈ। ਅਸੀਂ ਰਾਜੜੇ ਦੇ ਖਾਵਾਂਗੇ, ਉਹਨੇ ਦੇਸੀ ਵਾਲੇ। ਬਹੁਤ ਬਹੁਤ ਸਾਰੇ ਨੇ ਪਰੌਂਠੇ ਪੁੱਤ, ਖਾਓ ਤੁਸੀਂ ਵੀ ਪਰੌਂਠੇ। ਫਿਰ ਬਾਬੇ ਨੂੰ ਖਵਾ ਦੀ ਪੁੱਤ।
ਦੇਖੋ ਜੀ।
ਮੱਠੀ ਮੱਠੀ ਅੱਗ ਨਾਲ ਆਪਾਂ ਵਧੀਆ ਲਾਤੇ, ਥੋੜੀ ਰਹਿ ਗਏ ਹੁਣ, ਹੁਣ ਸਾਰੇ ਹੀ ਖਾ ਲੈਣਗੇ ਕੰਮ ਧੰਦੇ ਵਾਲੇ ਕਰਕੇ ਚੱਲ। ਹੌਲੀ ਹੌਲੀ ਆਪਾਂ ਚੁੱਲ੍ਹੇ ਤੇ ਅੱਗ ਮਚਾ ਕੇ ਪਹਿਲਾਂ ਸਵੇਰੇ ਅੱਗ ਧਰ ਕੇ, ਫਿਰ ਹੌਲੀ ਹੌਲੀ ਨਾਲ ਅਮਨ ਨੇ ਸਲਿਆ ਤੇ ਤੇ ਹੌਲੀ ਹੌਲੀ ਮੈਂ ਬਣਾ ਤੇ ਪੁੱਤ, ਤੇ ਵਧੀਆ ਬਣ ਗਏ ਨੇ ਪੋਲੇ ਪੋਲੇ। ਇੱਕ ਪੇੜੇ ਦੇ ਭਰ ਭਰ ਪਕਾ ਦਿਖਾਉਂਦੀ ਤੁਹਾਨੂੰ ਪੇੜਾ ਕਰ। ਇਹਨਾਂ ਨੇ ਆਪਣੀਆਂ ਗੱਲਾਂ ਬਾਤਾਂ ਨੇ ਇਹ ਖਾਵਾਂ ਪੀਵਾਂਗੇ ਤਾਂ ਕੰਮ ਕਰਾਂਗੇ। ਤੇ ਹਵਾ ਬਹੁਤ ਚੱਲਦੀ ਆ ਪੁੱਤ, ਬਾਹਲੀ ਹਨੇਰੀ ਚੱਲ ਪਈ। ਕੀ ਕਰਨਾ ਕੋਈ ਸਫਾਈਆਂ ਵਾਲੀਆਂ ਕੁੜੀਆਂ ਕੱਤੀਆਂ ਵਿਚਾਰੀਆਂ, ਬਹੁਤ ਜ਼ਿਆਦਾ ਹਨੇਰੀ ਚੱਲਦੀ ਆ। ਇਸ ਤਰ੍ਹਾਂ ਆਪਾਂ ਕਰ ਲਿਆ ਪੇੜਾ, ਮੈਂ ਢੱਕ ਲਿਆ ਸੀ ਹਾਂ, ਨਾ ਤਾਂ ਰੇਤਾ ਰਾਵਾ ਨਾ ਪਵੇ, ਨਾ ਕੋਈ ਮਿੱਟੀ ਨਾ ਪਵੇ। ਪੇੜੇ ਦੇ ਵਿੱਚ ਆਪਾਂ ਕਰਕੇ ਰੋਟੀ ਵੇਲ ਕੇ ਇਹਨੂੰ ਭਰ ਲਾ। ਕੋਈ ਵੱਡੀ ਗੱਲ ਨਹੀਂ, ਐਤਵਾਰ ਨੂੰ ਆਪਣੇ ਬੱਚਿਆਂ ਨੂੰ ਸਵੇਰੇ ਲਾ ਕੇ ਬਾਹਰ ਹੀ ਖਵਾਇਆ ਕਰੋ, ਦੁਪਹਿਰੇ ਤੱਤੇ ਕਰਕੇ ਦੇ ਦਿਆ ਕਰੋ, ਨਹੀਂ ਤਾਂ ਤਾਜ਼ੇ ਪੱਕਦੇ ਨੇ ਤਾਜ਼ੇ ਤਾਜ਼ੇ ਪਕਾ ਦਿਆ ਕਰੋ। ਇਹ ਮਾੜਾ ਜਿਹਾ ਤਵਾ ਧਰੇ ਗਰਮ ਕਰ ਲਏ, ਉਹੋ ਜਿਹੀ ਹੋ ਕੇ ਇਸ ਤਰ੍ਹਾਂ ਆਪਾਂ ਐਂ ਵਿੱਚ ਪਾ ਪਾ ਪਕਾ ਲੈਣਾ। ਤੁਸੀਂ ਤਾਂ ਪਤਾ ਨਹੀਂ ਕਿਵੇਂ ਪਕਾਉਂਦੇ ਹੋਵੋਗੇ ਪੁੱਤ, ਸਿਆਣਾ ਬੰਦਾ ਤਾਂ ਬਸ ਇਹੀ ਜਿਹੀ ਗੱਲ ਕਰਦਾ ਸੌਖੀ ਹੂੰ, ਇਹ ਵੀ ਵਧੀਆ ਲੱਗੇ। ਐਂ ਕਰਕੇ ਇਹਨੂੰ ਇਸ ਤਰ੍ਹਾਂ ਹੂੰ ਹੂੰ ਇਹ ਸਾਰੇ ਆਟੇ ਦੇ ਵਿੱਚ ਰਲ ਜੂ, ਪੇੜੇ ਦੇ ਮਿਕਸ ਹੋ ਜੂ ਸਾਰੇ ਪਰੌਂਠੇ। ਫਿਰ ਆਪਾਂ ਖੱਲ ਦੇਵਾਂਗੇ ਹਲਕੀ ਹਲਕੀ ਅੱਗ ਨਾਲ, ਵਧੀਆ ਪੱਕਦੇ। ਇਸ ਤਰ੍ਹਾਂ ਆਪਾਂ ਪੇੜਾ ਕਰ ਲਵਾਂਗੇ। ਪੇੜਾ ਕਰਕੇ ਪੇੜਾ ਕਰਕੇ ਆਪਾਂ ਵਿੱਚ ਰੋਟੀ ਵੇਲ ਦਿੱਤੀ ਤੇ ਸੌਖਾ ਤਰੀਕਾ ਇਹ ਵਧੀਆ, ਸਾਰੇ ਇਹਦੇ ਪਰੌਂਠੇ ਦੇ ਵਿੱਚ ਰੱਖ ਗਿਆ ਜੂਗਾ ਇਹ। ਹੁਣ ਆਪਾਂ ਇਹਦੇ ਲਾਉਣਾ ਘਿਓ ਉਤਲੇ ਦੇ ਵਿੱਚ, ਆ ਬੁਰਸ਼ ਦੇ ਨਾਲ ਲਾ ਲੈਣਾ ਘਿਓ। ਤਾਹਾਂ ਚੱਕ ਕੇ ਲਾਉਣਾ ਮੈਂ ਤਾਂ ਚੁੱਲ੍ਹਾ ਲਿਬੜ ਜਾਂਦਾ ਪੁੱਤ, ਮੈਂ ਲਿਬੜ ਜਾਂਦਾ। ਕੱਲ੍ਹ ਪੋਚਾ ਲਾਤਾ ਸੀ ਆਪਾਂ ਚੁੱਲ੍ਹੇ ਤੇ, ਤੇ ਇਸ ਕਰਕੇ ਚੁੱਲ੍ਹਾ ਆਪਣਾ ਵਧੀਆ ਬਣ ਗਿਆ। ਚੁੱਲ੍ਹੇ ਬਿਨਾਂ ਸਰਦਾ ਨਹੀਂ। ਤੇ ਰੋਟੀ ਪਾਣੀ ਕਰਾਂਗੇ ਆਪਾਂ ਚੁੱਲ੍ਹੇ ਤੇ, ਪਰੌਂਠੇ ਪੱਕ ਜਾਣਗੇ। ਮੰਗਰੀ ਆਪਣੀ ਮੱਝ ਸੂਣ ਵਾਲੀ ਆ ਪਹਿਲਾਂ, ਉਹਨੂੰ ਹੁਣ ਅੱਜ ਤੋਂ ਬੱਕਲੀਆਂ ਧਰਿਆ ਕਰੂ ਪੁੱਤ। ਉਹਦਾ ਰਹਿ ਗਿਆ ਹੁਣ ਨੌਵਾਂ ਮਹੀਨਾ ਲੱਗ ਜੂ ਉਹਨੂੰ। ਇਹ ਤੋਂ ਪਹਿਲਾਂ ਅਸੀਂ ਉਹਨੂੰ ਲੇਟੀ ਲੂਟੀ ਜਿਹੀ ਪਾਈ ਹੋਈ ਥੋੜ੍ਹੀ ਬਹੁਤੀ, ਹਰੇ ਦਾ ਤੋੜਾ ਸੀ, ਸੰਨੀ ਤੇ ਦਾਣਾ ਪਾ ਲੈਂਦੇ ਤੇ ਚੰਗਾ। ਤੇ ਹੁਣ ਅੱਜ ਤੋਂ ਆਪਾਂ ਉਹਨੂੰ ਬੱਕਲੀਆਂ ਧਰਾਂਗੇ। ਅੱਜ ਜਦੋਂ ਪਰੌਂਠੇ ਬਣ ਗਏ, ਪਤੀਲਾ ਭਰ ਕੇ ਕਣਕ ਦਾ ਉਹਦਾ ਪਾਣੀ ਦਾ ਵਿੱਚ ਦੋ ਸਿਰ ਪਾਣ ਪੱਕੀ ਮਾਰਾਂਗੇ ਕਣਕ, ਅੱਧੀਆਂ ਬੱਕਲੀਆਂ ਅੱਜ ਪਾ ਦਾਂਗੇ, ਅੱਧੀਆਂ ਕੱਲ੍ਹ।
ਪੱਟਦੇ ਆ ਜ਼ੋਰ ਨਾਲ ਹੈਗੇ ਤੁਸੀਂ ਦੋ ਚੋਬਰ ਐ ਉੱਥੇ ਨੇ ਉੱਥੇ ਭੰਨਦਾ ਓਏ ਆਪੇ ਕਿਉਂ ਬੁੱਢ ਕੇ ਤੋੜਿਆ ਗਾ ਮਾਰ ਕੇ ਬਾਅਦ ਕੋਤੀ ਮੈਨੂੰ ਵੀ ਕੋਈ ਗਲਤ ਕਰਦਾ। ਇਹਦੀ ਹੁਣ ਆਪਾਂ ਪਟਾ ਇੱਕ ਬਣਾਇਆ, ਜਿਹੜੇ ਵਿਚਾਲੇ ਖੰਭੇ ਲਾਏ ਸੀ ਪਸ਼ੂਆਂ ਤੋਂ ਅਵਾਰਾ ਤੋਂ, ਉਹ ਡਿੱਕਾ ਲਾਉਣ ਲੱਗ ਗਏ ਸੀ। ਇਸੇ ਕਰਕੇ ਇਹਨਾਂ ਨੂੰ ਮੈਂ ਕਿਹਾ ਪੱਟ ਦੋ, ਦੋ ਖੰਭੇ ਨੇ, ਦੋਨਾਂ ਨੂੰ ਮੈਂ ਕਿਹਾ ਪੱਟ ਦੋ ਜੀ। ਤੇ ਜ਼ਿੰਦਗੀ ਹੈ, ਸੰਘਰਸ਼ ਜ਼ਰੂਰੀ ਹੈ, ਥਕਾਵਟ ਤਾਂ ਨਹੀਂ ਮੰਨਣੀ ਚਾਹੀਦੀ, ਪਰ ਤਕਰੀਬਨ ਸਾਨੂੰ ਅੱਜ ਮੈਨੂੰ ਤੇਰਾਂ ਤਰੀਕ ਦੇ ਚੱਲੇ ਹੋਏ ਆ, ਅੱਜ ਤਰੀਕ ਹੋ ਗਈ ਚਾਰ। ਦਿਨ ਰਾਤ ਇੱਕ ਕਰ ਰੱਖਿਆ। ਜਿਹੜਾ ਸਵੇਰੇ ਦਾ ਚਾਰ ਵਜੇ ਦਾ ਰੂਟੀਨ ਆ, ਉਹਦਾ ਹੋਣਾ ਹੀ ਹੋਣਾ ਜੀ। ਮੱਝਾਂ ਵਾਲਾ ਦਾ ਚਾਰ ਵਜੇ ਦਾ ਰੂਟੀਨ ਹੋਇਆ ਕੀ ਹੈਗਾ ਵੀ ਕੰਮ ਕਰਨੀ ਕਰਨਾ, ਉੱਠ ਕੇ ਮੱਝਾਂ ਸਾਹਮਣੀ ਸਾਹਮਣੀਆਂ, ਧਾਰਾਂ ਚੋਣੀਆਂ ਚੋਣੀਆਂ ਨੇ। ਤੇ ਨਾਲ ਸੁੱਖ ਨਾਲ ਅਠਾਰਾਂ ਉੱਨੀ ਕਿੱਲੇ ਖੇ- ਖੇਤੀ ਦੇ ਹੋਏ।
ਪੱਟ ਕੇ ਦੇਖਦਾ ਕਿੰਨਾ ਕੁ ਡੂੰਘਾ ਆ ਉਹਦਾ।
ਜਿੱਦੇ ਆਪਾਂ ਨੂੰ ਚੱਲ ਬੰਦੇ ਦੀ ਲੇਬਰਾਂ ਦੀ ਲੋੜ ਪੈਂਦੀ ਆ, ਆਪਾਂ ਬੰਤੇ ਨੂੰ ਲਿਆਉਂਦੇ ਆ। ਵੈਸੇ ਮੈਂ ਇਕੱਲੇ ਹੀ ਹੁੰਨਾ ਜਾਂ ਜੋਤ ਹੱਥ ਵਟਾਉਣ ਲੱਗ ਗਿਆ। ਹੁਣ ਸਰੀਰ ਥਕਾਵਟ ਮੰਨੀ ਬੈਠਾ।
ਪੱਟ ਕੇ ਦੇਖ ਕਿੰਨਾ ਕੁ ਡੂੰਘਾ, ਇਹ ਭਲਾ ਇਹਨੂੰ ਤੋਂ ਬੜੀ ਤਾਰ।
ਇਹ ਥਕਾਵਟ ਆ ਜਿਹੜੀ ਮੰਨਣੀ ਤਾਂ ਚਾਹੀਦੀ ਨਹੀਂ, ਕਿਉਂ ਜਿਹੜੀ ਇਹ ਆਹ ਉਮਰ ਆ ਕੰਮ ਵਾਲੀ ਹੈਗੀ, ਦਸ ਸਾਲ ਹੋਰ ਫਿਰ ਉਸ ਤੋਂ ਬਾਅਦ ਥਕਾਵਟ ਦਾ ਹੱਕ ਬਣਦਾ। ਤੁਹਾਨੂੰ ਪਤਾ ਮੈਨੂੰ ਸ਼ੂਗਰ ਦੀ ਪ੍ਰੋਬਲਮ ਆ, ਉਹਦੇ ਕਰਕੇ ਆਏ ਨੇ, ਪਰ ਇਹ ਮੰਨਣੀ ਨਹੀਂ, ਆਪਾਂ ਬੇਪਰਵਾਹ ਰਹਿਣਾ, ਕੁਛ ਬਣ ਕੇ ਦਿਖਾਉਣਾ ਹੈ। ਤਬਦੀਲੀ ਆਈ, ਇੰਟਰਵਲ ਆਇਆਗਾ ਜ਼ਿੰਦਗੀ 'ਚ, ਇਹਦਾ ਉਸ ਆਪਾਂ ਖੱਟ ਕੇ ਦਿਖਾਉਣਾ ਗਾ ਦੁਨੀਆ ਨੂੰ। ਤੇ ਟਾਈਮ ਲੱਗੂ ਜੀ, ਦੋ ਚਾਰ ਸਾਲ ਤਾਂ ਲੱਗ ਜਾਂਦੇ ਨੇ। ਲੋਕ ਵੀਹ ਵੀਹ ਸਾਲ ਖਾਲਦੇ ਨੇ, ਆਪਾਂ ਮੈਂ ਦੋ ਸਾਲ ਹੀ ਗਿਆ, ਦੋ ਸਾਲਾਂ 'ਚ ਦਿਖਾ ਦਾਂਗੇ ਰੰਗ ਬੰਨ।
ਡੇਢ ਸਾਲ ਹੋ ਗਿਆ ਲੀਹ ਤੇ ਗੱਡੀ ਚੜੀ ਹੈ। ਆਹ ਅਗਲੇ ਦੋ ਸਾਲਾਂ ਚ ਤੱਕ ਫੱਟੇ ਚੱਕ ਦਾਂਗੇ ਕੰਮ ਨੇ। ਤੇ ਅੱਜ ਆਪਾਂ ਕਰਾਹ ਲਾਉਣੇ ਆ, ਇਹ ਪਟਾ ਆਪਣਾ ਇੱਕ ਹਿਸਾਬ ਬਣ ਜੂ ਪੂਰਾ। ਤੇ ਜਿਹੜੀ ਘਰ ਕੋਲੇ ਮੋਟਰ ਆ, ਉੱਥੋਂ ਮੈਂ ਨੱਕਾ ਖੋਲਿਆ, ਸਿੱਧਾ ਪਾਣੀ ਸੂਏ ਤੇ, ਸੂਏ ਤੋਂ ਮੋਟਰ ਚਲਾਈ, ਸਿੱਧਾ ਪਾਣੀ ਘਰੇ। ਵਧੀਆ ਕੰਮ ਕਰ ਰਿਹਾ ਆਪਦੀ ਜਾਨ ਦਾ ਪੂਰਾ। ਤੇ ਜੋਤ ਵਾਸਤੇ ਸੁੱਖ ਸਹੂਲਤਾਂ ਪੂਰੀਆਂ ਹੋ ਰਹੀਆਂ ਨੇ। Double double pipe line, triple ਹੋ ਗਈ। ਇੱਕ ਮੈਂ ਪਾਈ ਹੈਗੀ ਸੂਏ ਦੀ ਕੱਸੀ ਦੀ ਸਾਂਝੀ ਦੀ, ਇਕੱਲੇ ਨੇ ਪੈਸੇ ਲੱਗ ਗਏ, ਤੇ ਦੋ ਆਹ ਹੋ ਗਏ। ਚਲੋ ਪ੍ਰਮਾਤਮਾ ਚੰਗੇ ਥਾਵੇਂ ਪੈਸੇ ਲਵਾਉਂਦਾ ਰਹੇ, ਚੜ੍ਹਦੀ ਕਲਾ 'ਚ ਰੱਖੇ। ਲਾਉਣੇ ਆ ਕਰਾਹ, ਦਿਖਾਉਣਾ ਤੁਹਾਨੂੰ। ਆਇਆ ਜੋਤ ਨੂੰ ਖੰਭੇ ਪੱਟਣ ਦਾ। ਬਾਈ ਜੀ, ਕਿੰਨੇ ਦੇ ਠੇਕਾ ਕਰਿਆ ਤੁਸੀਂ ਨੇ? ਕਿੰਨੇ ਤੇ ਕਰਿਆ ਜੀ ਠੇਕਾ? ਉਹ ਜੋਤ ਸਿੰਘ ਦੇਖਣ ਲੱਗ ਜੂ ਪਤਾ ਵੀ ਇੱਧਰ ਬੰਤਾ ਪੱਟਦਾ ਖੰਭਾ ਕਿ ਪਹਿਲਾਂ ਜੋਤ ਪੱਟਦਾ। ਮੁਕਾਬਲਾ ਪੂਰਾ ਇਹਨਾਂ 'ਚ। ਹੂੰ ਬਾਹਲੇ ਡੂੰਘੇ ਨੇ, ਦੋ ਦੋ ਫੁੱਟ ਹੀ ਨੇ। ਫੁੱਟ ਫੁੱਟ ਦਾ ਪੱਟ ਲਿਆ, ਬਸ ਲਵੀ ਲੱਗਿਆ ਕੰਮ।
ਕੀ ਹੋਏਗਾ ਤਾਇਆ? ਥੱਕ ਗਿਆ?
ਹੋ ਜਾਂਦਾ ਕੰਮ।
ਅੱਛਾ, ਸੱਬਲ। ਕਿੰਨੇ ਕੁ ਪੱਟ ਲਈ ਤਾਇਆ?
ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਲਈ ਧੰਨਵਾਦ। ਤੇ ਸਾਡੇ ਇੱਥੇ ਅ, ਮੇਰੇ ਮਾਸੀ ਜੀ ਕੇ ਹੈਗੀ ਰਿਟਾਇਰਮੈਂਟ ਦਾ ਪਾਰਟੀ ਹੈਗੀ, ਤੇ ਉਹਦੇ ਵਾਸਤੇ ਮੈਂ ਕੱਪੜੇ ਲਿਆਈ ਹਾਂ। ਤੇ ਆਹ ਦੇਖੋ, ਮੈਂ ਫਰੋਕ ਲਿਆਈ ਆਂਗੀ। ਦੇਖੋ ਜੀ, ਆਹ ਨੈਕ ਤੇ ਡਿਜ਼ਾਈਨ ਬਣਿਆ ਹੋਇਆ ਹੈਗਾ। ਇੱਧਰ ਬਾਹਾਂ ਤੇ ਆਪਣੇ ਲੈਸ ਲਾਈ ਵੀ ਹੈਗੀ ਇਸ ਤਰ੍ਹਾਂ। ਬਹੁਤ ਸੋਹਣੀ ਫਰੋਕ ਹੈਗੀ, ਮੈਨੂੰ ਬਹੁਤ ਸੋਹਣੀ ਲੱਗੀ। ਇੱਕ ਆਪਾਂ ਇਹ- ਇਹਦੇ ਨਾਲ ਦੇ ਕਲਰ ਚ ਲਹਿੰਗਾ ਲਿਆ ਸੀਗੇ ਪਹਿਲਾਂ, ਵਿਆਹ ਸੀਗਾ ਉਦੋਂ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਦਾ, ਮੈਨੂੰ ਬਹੁਤ ਵਧੀਆ ਲੱਗਦਾ ਹੈਗਾ।
ਦੇਖੋ ਤੇ ਇਹ ਹੈ, ਆ ਦੇਖੋ, ਸਾਰੀ ਇਹ ਹੈਂਡ ਵਰਕ ਹੈਂਡ ਵਰਕ ਦੀ ਹੈਗੀ। ਇਹ ਇੱਥੇ ਲਾਈਸ ਨਾ ਚੁਭੇ ਤਾਂ ਕਰਕੇ ਮਗਰ ਕਾਟਨ ਲਾਈ ਵੀ ਹੈਗੀ। ਤੇ ਓਵਰਆਲ ਜੀ ਮੈਨੂੰ ਇਹ ਬਹੁਤ ਵਧੀਆ ਲੱਗਿਆ। ਤੇ
ਲੋ ਭਾਈ, ਆਪਾਂ ਇਸ ਟਾਈਮ ਹੈ ਜਿਹੜਾ ਆਪਣਾ ਪੰਜ ਵੱਜ ਗਏ ਨੇ ਤੇ ਮੌਸਮ ਬਹੁਤ ਖਰਾਬ ਹੋਇਆ ਪਿਆ। ਪਤਾ ਨਹੀਂ ਤਾਂ ਨੀ ਮੀਂਹ ਆਊ, ਪਤਾ ਨਹੀਂ ਹਨੇਰੀ ਆਊ। ਪੁੱਤ, ਇਹ ਉਤਲਾ ਜਾਣੇ ਜਾਂ ਤੁਹਾਡੇ ਨਿੱਤ ਜਾਣ ਦੱਸ ਦਿੰਦੇ ਨੇ ਅੱਜ ਮੀਂਹ ਆਊ, ਅੱਜ ਹਨੇਰੀ ਆਊ। ਮੈਨੂੰ ਤਾਂ ਧੀਆਂ ਪੁੱਤ ਦੱਸ ਦਿੰਦੇ ਨੇ, ਬੀਬੀ ਮੈਂ ਹਨੇਰੀ ਆਊ, ਕੋਈ ਕਹਿੰਦਾ ਮੀਂਹ ਆਊ, ਕੋਈ ਕਹਿੰਦਾ ਹਨੇਰੀ ਆਊ। ਅੱਗੇ ਪਰਮਾਤਮਾ ਨੂੰ ਹੀ ਪਤਾ ਵੀ ਕੀ ਆਊ ਹਨਾ, ਕਿਹੜੇ ਪਾਸੇ ਦੀ ਟਲੂ, ਕਿੱਧਰ ਦੀ ਜਾਊ। ਸੁੱਖ ਸੰਦ ਦੀ ਹਨੇਰੀ ਆਵੇ, ਸੁੱਖ ਸੰਦ ਦਾ ਮੀਂਹ ਆਵੇ, ਕਿਸੇ ਦਾ ਇਹ ਨਾ ਹੋਵੇ ਹਨੇਰੀ ਸੈੱਡ ਡੇਗ ਦੇ ਇੱਕ ਕੀ ਡੇਗ ਦੇ। ਵਾਹਿਗੁਰੂ ਸੁੱਖ ਸੰਦ ਨਾਲ ਲੰਘਾ ਕੇ ਹਨੇਰੀ ਬੁੱਲਾ ਲੈ ਜੇ। ਤੇ ਹਨੇਰੀਆਂ ਬੁੱਲਿਆਂ ਦੀ ਰੁੱਤ ਹੈ ਪੁੱਤ, ਹਨੇਰੀਆਂ ਬੁੱਲਿਆਂ ਨੇ ਵੀ ਆਉਣਾ ਹੀ ਹੈ। ਪਰ ਨੂੰਹਾਂ ਧੀਆਂ ਨੂੰ ਸੋਚ ਲੱਗ ਜਾਂਦੀ ਵੀ ਗੰਦ ਪੈ ਜੂ, ਹਨੇਰੀ ਆ ਜੂ।
ਤੇ ਦੇਖੋ ਜੀ, ਅਹ ਮੈਂ ਬੀਬੀ ਨਾਲ ਗਈ ਸੀਗੀ ਤੇ ਆਹ ਕੱਪੜੇ ਲੈ ਕੇ ਆਈ ਹਾਂ, ਤੁਹਾਨੂੰ ਦਿਖਾਈ ਦਿੱਤੇ ਮੈਂ। ਬੀਬੀ, ਇੱਕ ਵਾਰ ਤੂੰ ਹੋਰ ਦਿਖਾ ਦੇ।
ਲੈ ਦੇਖੋ, ਮੇਰੀ ਪੋਤੀ ਦਾ ਸੂਟ ਦੇਖੋ, ਸੋਹਣਾ। ਕੀ ਹੈ ਇਹ, ਫਰਾਕ ਸੂਟ ਹੈ?
ਫਰੋਕ ਇਹਦੇ ਨਾਲ ਦੀ ਆਹ ਵੀ ਨਾਲ ਫਰੋਕ।
ਪਲੌਕ ਕਹਿੰਦੇ ਨੇ, ਪਤਾ ਨਹੀਂ ਪਲੌਕ। ਹਾਂ, ਉਹ ਤਾਂ ਇਹਦੇ ਕੋਲ ਹੈਗੇ ਤੇ ਕੱਪੜੇ।
ਦੇਖੋ ਜੀ,
ਤੇ ਸਾਡੇ ਇੱਥੇ ਪ੍ਰੋਗਰਾਮ ਹੈ, ਮੇਰੀ ਮਾਸੀ ਦੇ ਸਹੁਰੇ ਦੀ ਰਿਟਾਇਰਮੈਂਟ ਹੈ, ਸਾਡੇ ਰਿਸ਼ਤੇਦਾਰੀ ਹੈ, ਮੇਰਾ ਭਣੋਈਆ ਹੈ, ਮੇਰੀ ਮਾਸੀ ਦਾ ਸਹੁਰਾ, ਦੂਰੀਆਂ ਦੂਰੀਆਂ ਰਿਸ਼ਤੇਦਾਰੀਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਰਸੋਂ ਤੋਂ ਲੈ ਕੇ ਪ੍ਰੋਗਰਾਮ ਛੇ ਤਰੀਕ ਦੀ ਪਾਰਟੀ ਕਿ ਸੱਤ ਦੀ?
ਛੇ ਤੇ ਸੱਤ ਦੀ।
ਛੇ ਤੇ ਸੱਤ ਦੀ ਅਸੀਂ ਦੋ ਦਿਨ ਰਹਾਂਗੇ ਪ੍ਰੋਗਰਾਮ 'ਚ। ਆ ਦੇਖੋ,
ਤੇ ਦੇਖੋ ਜੀ, ਆਪਾਂ ਇਹ ਆਰਤੀ ਵਾਲੇ ਤੋਂ ਕੱਪੜੇ ਲੈ ਕੇ ਆਏਂਗੇ। ਕਿੱਥੇ?
ਕੱਪੜਾ ਵੀ ਸੂਤੀ ਹੈ ਹਨਾ।
ਹਾਂ, ਇਹ ਮੈਨੂੰ ਬਹੁਤ ਵਧੀਆ ਲੱਗੇ ਕੱਪੜਾ। ਇਹ ਪਹਿਲਾਂ ਇਹਦੇ ਨਾਲ ਦਾ ਰੰਗ ਨਾਲ ਦਾ ਲਹਿੰਗਾ ਵੀ ਲੈ ਕੇ ਆਏ ਸੀਗੇ।